ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਭਰਨ ਆਏ ਹੋਏ ਸੀਗੇ ਗੱਡੀ ਤੇ ਬੈਠੇ ਹੋਏ ਸੀਗੇ, ਤੇ ਬੈਠੇ ਬੈਠੇ ਅਸੀਂ ਵਿਚਾਰ ਬਣਾਇਆ ਵੀ ਕੋਈ ਵੀਰ ਤੋਂ ਸਲਾਹ ਮਸ਼ਵਰਾ, ਕੋਈ ਗੱਲਬਾਤ ਕਰੀਏ ਕਿਸੇ ਤਰੀਕੇ ਦੀ, ਜਾਂ ਮਤਲਬ ਲਾ ਲਓ ਗੱਡੀ ਬਾਰੇ ਲਾ ਲਓ, ਕਿੱਦਾਂ ਲਾ ਲਓ। ਤੇ ਹੁਣ ਕਰਦੇ ਹਾਂ ਆਪਾਂ ਵੱਡੇ ਵੀਰ ਨਾਲ ਗੱਲ ਵੀ ਕੋਈ ਸੁਨੇਹਾ ਦੇਣਾ ਚਾਹੁੰਦੇ ਨੇ ਕੋਈ ਯੂਥ ਨੂੰ ਤੇ ਉਹ ਦੇ ਸਕਦੇ ਨੇ। ਬਾਕੀ ਆ ਲਓ ਵੀਰ ਜੀ, ਕਰੋ ਗੱਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਕੀ ਹਾਲ ਆ ਜੀ ਮੇਰੇ ਵੀਰ ਭਰਾਵਾਂ ਦਾ? ਠੀਕ ਠਾਕ ਹੋਵੋਗੇ ਸਾਰੇ। ਦੱਸੋ ਜੀ, ਕੀ ਪੁੱਛਣਾ ਚਾਹੁੰਦੇ ਤੁਸੀਂ?
ਇਹੀ ਵੀਰ ਜੀ ਵੀ ਆਪਾਂ ਇੱਥੇ ਗੱਡੀ ਭਰਨ ਆਏ ਸੀਗੇ, ਆਪਾਂ ਬੈਠੇ ਸੀਗੇ।
ਚਲੋ ਇਹ ਤਾਂ ਗੱਡੀ ਤੇ ਤੇ ਆਇਆ ਜੀ, ਅੱਜ ਅਸੀਂ ਉਰੇ ਮਹਾਰਾਸ਼ਟਰ ਦੀ ਗੱਡੀ ਭਰਨ ਆਏ ਸੀ ਕਿ ਸ਼ਾਮ ਨੂੰ ਭਰੂਗੀ।
ਮੈਂ
ਤੇ ਇਹ ਮੇਰੇ ਨਾਲ ਗੱਲ ਕਰ ਰਿਹਾ ਸੀਗਾ ਜੀ, ਲੈ ਵੀ ਕੋਈ ਦੱਸੋ। ਮੈਂ ਵੀ ਜਿਹੜੇ ਆਪਣੇ ਐਕਟਰ ਨੇ, ਪਹਿਲਾਂ ਤਾਂ ਆਪਣੇ ਯੂਥ ਨੂੰ ਇਹੀ ਵਿਗਾੜਦੇ ਨੇ। ਉਹਨਾਂ ਦੀ ਐਗਜ਼ਾਮਪਲ ਹੈ ਜੀ, ਜਿਵੇਂ ਅਕਸ਼ੇ ਕੁਮਾਰ ਹੋ ਗਿਆ, ਸ਼ਾਹਰੁਖ ਖਾਨ ਹੋ ਗਿਆ ਤੇ ਅਜੇ ਦੇਵਗਨ ਹੋ ਗਿਆ। ਪਹਿਲਾਂ ਇਹ ਜੋ ਉਹਦੀ ਦਿੰਦੇ ਹੁੰਦੇ ਆ ਮਸ਼ਹੂਰੀ ਵਿਮਲ ਦੀ, ਜ਼ਬਾਨ ਕੇਸਰੀ ਇਸਕੋ ਖਾਓ। ਹੁਣ ਇੱਕ ਇਹਨਾਂ ਨਾਲ ਚੌਥਾ ਲੱਗ ਗਿਆ ਟਾਈਗਰ ਸ਼ਰਾਫ। ਜਾਂ ਕੇ ਇਹ ਦੂਜ- ਇਹਨਾਂ ਨੂੰ ਤਾਂ ਕਰੋੜਾਂ ਰੁਪਈਆ ਮਿਲਦਾ ਬਾਈ ਜੀ ਐਡ ਦੇਣ ਦਾ, ਤੇ ਉਹ ਜਾਂਦੇ ਨੇ। ਹੁਣ ਤੁਸੀਂ ਇਹ ਹਿਸਾਬ ਲਾ ਲਓ, ਇਹ ਉਹਦੀ ਐਡ ਕਰਦੇ ਨੇ ਜ਼ਬਾਨ ਕੇਸਰੀ, ਉਹਨੂੰ ਐ ਮਾੜਾ ਜਿਹਾ ਪਾ ਕੇ। ਹੁਣ ਤੁਸੀਂ ਜ਼ਬਾਨ ਕੇਸਰੀ ਵਾਲੀ ਇਹਨਾਂ ਦਾ ਐਡ ਦੇਤੀ, ਹੁਣ ਮਾ ਇੱਥੇ ਜਿੱਥੇ ਮਰਜ਼ੀ ਤੁਸੀਂ ਢਾਬੇ ਤੇ ਚਲੇ ਜਾਇਓ, ਉਹ ਜਿਹੜੇ ਲੋਕ ਇਹਨਾਂ ਨੂੰ ਫੋਲੋ ਕਰਦੇ ਨੇ, ਜੋ ਵੀ ਸਾਡੇ ਭ- ਉਹ ਵੀ ਸਾਡੇ ਭਰਾ ਹੀ ਨੇ, ਕੋਈ ਲਾ ਲਓ ਤੁਸੀਂ, ਕੋਈ ਮਜ਼ਦੂਰ ਹੈ, ਕੋਈ ਡਰਾਈਵਰ ਹੈ, ਕੋਈ ਹੋਰ ਹੈ, ਕੋਈ ਦਫ਼ਤਰ ਦਾ, ਉਹ ਜਿਹੜੇ ਇਹਨਾਂ ਨੂੰ ਦੇਖ ਕੇ ਉਹ ਜ਼ਬਾਨ ਕੇਸਰੀ ਖਾਂਦੇ ਨੇ, ਵਿਮਲ, ਬਾਥਰੂਮ ਤੱਕ ਉਹਨਾਂ ਨੇ ਪਿਚਕਾਰੀਆਂ ਮਾਰ ਮਾਰ ਕੇ ਲਾਲ ਕਰੇ ਪਏ ਨੇ ਜ਼ਬਾਨ ਕੇਸਰੀ ਨੇ। ਮੈਂ ਤੇ ਇਹਨਾਂ ਨੂੰ ਬੰਦਾ ਲਿਆਵੇ, ਚਾਰਾਂ ਜਣਿਆਂ ਨੂੰ ਦਿਖਾਵੇ, ਲੈ ਵੀ ਆਹ ਦੇਖ ਲੈ, ਤੁਹਾਡੀ ਜਿਹੜੀ ਤੁਸੀਂ ਐਡ ਦਿੰਦੇ ਹੋ ਜ਼ਬਾਨ ਕੇਸਰੀ, ਤਾਂ ਉਹ ਹੋਣੀ ਹੋਣੀ ਅਲੱਗ ਗੱਲ ਆ, ਉਹਨਾਂ ਨਾਲ ਬਾਥਰੂਮ ਵੀ ਲਾਲ ਕਰਤੇ, ਇੰਨਾ ਗਾਹ ਪਾਇਆ ਪਿਆ। ਇਸ ਕਰਕੇ ਇਹਨਾਂ ਦੇ ਪਿੱਛੇ ਨਾ ਲੱਗੋ ਬਾਈ ਜੀ, ਕੋਈ ਫਾਇਦਾ ਨਹੀਂ, ਇਹਨਾਂ ਨੂੰ ਤਾਂ ਕਰੋੜਾਂ ਰੁਪਈਆ ਮਿਲਦਾ। ਤੇ ਇਸ ਕਰਕੇ ਬਾਈ ਮੈਂ ਤਾਂ ਇਹੀ ਕਹਿੰਦਾ ਵੀ ਐਕਟਰਾਂ ਆਪਣੇ ਅੱਜ ਕੱਲ੍ਹ ਤੈਨੂੰ ਪਤਾ ਜਿਹੜੀ ਨਵੀਂ ਜਨਰੇਸ਼ਨ ਹੈ, ਇਹ ਜਿਵੇਂ ਸਿੰਗਰ ਹੋ ਗਏ, ਐਕਟਰ ਹੋ ਗਏ, ਇਹਨਾਂ ਨੂੰ ਜ਼ਿਆਦਾ ਫੋਲੋ ਕਰਦੀ ਹੈ। ਇਹਨਾਂ ਨੂੰ ਫੋਲੋ ਕਰਨ ਦੀ ਬਜਾਏ ਜਿਹੜੇ ਆਪਣੇ ਇਤਿਹਾਸਿਕ ਜਿਵੇਂ ਗੁ- ਗੁਰੂ ਘਰ ਨੇ, ਉਹਨਾਂ ਦੇ ਜਾਓ, ਸਵੇਰੇ ਸ਼ਾਮ ਮੱਥਾ ਟੇਕੋ ਤੇ ਉਹਨਾਂ ਨੂੰ ਫੋਲੋ ਕਰੋ। ਆਪਣੇ ਬਾਈ ਜੀ ਸਿੱਖੀ ਧਰਮ ਦੇ ਵਿੱਚ ਬਹੁਤ ਕੁਰਬਾਨੀਆਂ ਨੇ, ਉਹਨਾਂ ਨੂੰ ਯਾਦ ਕਰੋ।
ਤੇ
ਮਤਲਬ ਕਹਿਣ ਦਾ ਮਤਲਬ ਇਹ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਫੋਲੋ, ਇਹੋ ਜਿਹੇ ਐਕਟਰਾਂ ਦੀਆਂ ਚੀਜ਼ਾਂ ਨੂੰ ਖਾਣ ਦੇ ਨਾਲ ਜਾਂ ਫੋਲੋ ਕਰਨ ਨਾਲ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਹੀ ਨਹੀਂ ਵੀਰੇ।
ਮਤਲਬ ਇਹ ਧਰਮ ਦੀ ਜਿਵੇਂ ਸਿੱਖਿਆ ਬਾਰੇ ਤੁਸੀਂ ਕੋਈ ਨੌਲੇਜ ਲਓ, ਉਹਦੇ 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 ਲੜ ਲੱਗੋ।
ਹਾਂ ਮੈਂ ਯਾਰ ਹਾਂ, ਕਿਉਂਕਿ ਯਾਰ ਇਹਨਾਂ ਨੂੰ ਤਾਂ ਕਰੋੜਾਂ ਰੁਪਏ ਮਿਲਦਾ ਐਡ ਦਾ, ਉਹਦੇ ਨਾਲ ਅਗਲਾ ਕਹਿੰਦਾ ਪਤਾ ਨਹੀਂ ਯਾਰ ਇਹ ਖਾਂਦੇ ਹੋਣਗੇ, ਇਹਨਾਂ ਇਹ ਇਹਨਾਂ 'ਚ ਕੋਈ ਵੀ ਨਹੀਂ ਖਾਂਦਾ ਇਹ।
ਹੂੰ ਹੂੰ
ਤੇ ਇੱਥੇ ਹੁਣ ਤੂੰ ਦੇਖ ਲੈ, ਮਾਰ ਮਾਰ ਪਚਕਾਰੀਆਂ ਲਾਲ ਕਰੇ ਪਏ ਨੇ ਬਾਥਰੂਮ ਤੱਕ, ਕਟਰਮ ਪਟਰਮ ਉਹ ਖਾ ਕੇ ਬੰਦਾ ਕਵੇ ਜੇ ਇਹਨੂੰ ਮੂੰਹ 'ਚ ਪਾ ਕੇ ਜਿਹੜਾ ਵੀ ਕੋਈ ਖਾਂਦਾ ਕਹ ਸ਼ੀਸ਼ੇ ਅੱਗੇ ਜਾ ਕੇ ਦੇਖੀ ਆਪਣੀ ਬੂਥੀ।
ਹੂੰ
ਇਸ ਕਰਕੇ ਇਹਨਾਂ ਨੂੰ ਕੋਈ ਫਾਇਦਾ ਨਹੀਂ ਹੈ ਵੀਰੇ। ਤੇ ਬਾਕੀ ਰਹਿ ਗਈ ਗੱਲ ਵੀਰੇ ਗੱਡੀ ਦੀ, ਇੱਥੇ ਆਏ ਸੀਗੇ ਪਿਆਜ਼ ਭਰਨ, ਉਹ ਸ਼ਾਮ ਨੂੰ ਭਰਨਗੇ ਤੇ ਫਿਰ ਦੇਖਦੇ ਆ ਜੀ। ਤੇ ਬਾਕੀ ਵੀਰੇ ਆਪਣਾ ਜੋ ਵੀ ਹੈ, ਜੋ ਵੀ ਤੁਸੀਂ ਕਿੱਤਾ ਕਰਦੇ ਹੋ ਆਪਣੇ ਮਨ ਦੇ ਨਾਲ ਕਰੋ, ਆਪਣੀ ਤਾਂ ਇਹੀ ਹੈ ਵੀਰੇ, ਖੁਸ਼ ਰਹੋ।
ਬਾਕੀ ਬਾਕੀ ਅਸੀਂ ਇਹ ਵੀ ਸੁਨੇਹਾ ਦੇਣਾ ਚਾਹਾਂਗੇ ਮਾਪਿਆਂ ਨੂੰ, ਮਾਂ ਮਾਂ ਬਾਪਿਆਂ ਨੂੰ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ, ਠੀਕ ਹੈ।
ਯਾਰ ਧਿਆਨ ਤਾਂ ਰੱਖਣਗੇ, ਹੁਣ ਬੱਚਾ ਹਰ ਟਾਈਮ ਮਾਂ ਪਿਓ ਦੇ ਕੋਲ ਵੀ ਰਹਿੰਦਾ। ਹੁਣ ਆਪਣੀ ਲਾਲਾ, ਹੁਣ ਆਪਾਂ ਬਾਹਰ ਆਏ ਵੇ ਆ, ਹੁਣ ਇੱਥੇ ਆ ਕੇ ਤਾਂ ਹੁਣ ਮਾਂ ਪਿਓ ਥੋੜ੍ਹਾ ਨਾਲ ਆਉਣਗੇ।
ਹੂੰ
ਇਹ ਤਾਂ ਜਵਾਕਾਂ ਨੂੰ ਚਾਹੀਦਾ ਆਪਣਿਆਂ ਨੂੰ ਲੈ ਵੀ ਭਾਈ ਸਿੱਧੇ ਰਾਹ 'ਤੇ ਆਪਣਾ ਜੋ ਵੀ ਹੈ ਕਰੋ।
ਹੂੰ ਆਪਾਂ ਨਿ ਆਪਾਂ ਨਿਆਣੇ, ਛੋਟੇ ਨਿਆਣਿਆਂ ਦੀਆਂ ਗੱਲਾਂ ਕਰਦੇ ਹਾਂ, ਜਿਵੇਂ ਵੱਡੇ ਤੇ ਚੱਲ ਤੁਹਾਨੂੰ ਪਤਾ ਹੀ ਅੱਜ ਕੱਲ੍ਹ।
ਹਾਂ ਚੱਲ ਛੋਟੇ ਤਾਂ ਚੱਲ ਇਸੇ ਪਾਸੇ ਨੂੰ ਜਾਂਦੇ ਵੀ ਨਹੀਂ।
ਹੂੰ
ਤੇ ਇਸ ਕਰਕੇ ਇਹ ਹੈ ਜੀ ਆਪਣਾ ਵੀਰੇ ਕਰੋ, ਇਹਨਾਂ ਦੇ ਪਿੱਛੇ ਲੱਗ ਕੇ ਕੋਈ ਫਾਇਦਾ ਨਹੀਂ ਹੈ। ਤੇ ਹੋਰ ਦੱਸੋ ਜੀ ਕੀ ਪੁੱਛਣਾ ਚਾਹੁੰਦੇ ਹੋ?
ਬਾਕੀ ਵੀ ਆਪਾਂ ਇਹ ਗੱਲ ਕਰਨੀ, ਜਿਹੜੇ ਅੱਜ ਕੱਲ੍ਹ ਦੇ ਮੁੰਡੇ ਨੇ ਜੀ, ਜਿਹੜੇ ਆ ਉਲਟ ਰਸਤਿਆਂ 'ਚ ਚੱਲ ਪਏ, ਜਿਵੇਂ ਟੀਕਾ ਲਾਉਣਾ ਚਿੱਟੇ ਦਾ, ਚਿੱਟਾ ਪੀਣਾ, ਇਹੋ ਜਿਹੀ ਚੀਜ਼ ਵੱਲ ਤੁਰ ਪਏ, ਵੀ ਇਹ ਕਿੱਥੇ ਤੱਕ ਸਹੀ ਹੈ, ਕਿੱਥੇ ਤੱਕ ਗਲਤ ਹੈ, ਇਹਦੇ ਬਾਰੇ ਵੀ ਥੋੜ੍ਹੀ ਜਿਹੀ ਨੌਲੇਜ ਤੁਸੀਂ ਪਾਓ, ਚਾਨਣਾ ਪਾਓ ਥੋੜ੍ਹਾ ਜਿਹਾ।
ਇਹ ਤਾਂ ਗਲਤੀ ਹੈ, ਇਹ ਤਾਂ ਵੀਰੇ ਗਲਤੀ ਆ। ਰੋਜ਼ ਵੀਡੀਓ ਆਉਂਦੀ ਹੈ, ਕਿਸੇ ਦੇ ਸਿਰਿੰਜ ਉੱਥੇ ਲੱਗੀ ਹੁੰਦੀ ਹੈ, ਉਹ ਚੱਲ ਸਿਰਿੰਜ ਕੱਢਣ ਦਾ ਮੌਕਾ ਨਹੀਂ ਮਿਲਦਾ ਬਾਈ ਜੀ, ਅਗਲਾ ਉੱਥੇ ਜੀਭ ਨਿਕਲੀ ਹੁੰਦੀ ਅਗਲੇ ਦੀ। ਇਸ ਕਰਕੇ ਫਾਇਦਾ ਨਹੀਂ ਕੋਈ ਭਰਾਵਾ, ਨੁਕਸਾਨ ਹੈ। ਇਹ ਚਿੱਟੇ ਨੇ ਤਾਂ ਜਵਾਨੀ ਗਾਲ ਕੇ ਰੱਖਤੀ ਭਰਾਵਾ। ਤੇ ਆਪਾਂ ਤਾਂ ਕੋਈ ਵੀ ਕਵਾਂਗੇ ਕੋਈ ਵੀ ਚੀਜ਼ ਹੈ ਮਾੜੀ ਹੈ, ਇਸ ਕਰਕੇ ਇਹਨੂੰ ਇਗਨੋਰ ਕਰੋ। ਹੋਰ ਜੀ
ਮਤਲਬ ਇਹ ਵੇ ਵੀ ਇਹਨੇ ਇਹ ਚੀਜ਼ ਤੋਂ ਦੂਰ ਰਹੋ ਵੀ ਮਤਲਬ ਕਿ ਇਹ ਜੇ ਕੋਈ ਆਪਾਂ ਨੂੰ ਜੇ ਚੰਗਾ ਦੋਸਤ ਮਿਲਦਾ, ਉਹਨਾਂ ਚੰਗੀ ਬੈਠੇ ਨਹੀਂ ਬੈਠੋ, ਮਤਲਬ ਕਿ ਇਹ ਹਾਂ ਵੀ ਜਿਵੇਂ ਦਾ ਦੋਸਤ ਮਿਲੇਗਾ ਉਵੇਂ ਦੀ ਤੁਹਾਨੂੰ ਬੈਠਣੀ ਦੇ ਵਿੱਚ ਤੁਹਾਨੂੰ ਉਵੇਂ ਦਾ ਗਾਲ ਦੂਗਾ।
ਦੂਰ ਜੀ ਦੂਰ, ਹਾਂ ਚੰਗੀ ਸੰਗਤ ਰੱਖੋ ਜੀ, ਸੰਗਤ ਚੰਗੀ। ਹਾਂ ਸਹੀ ਗੱਲ ਹੈ ਜੀ।
ਵੀ ਮਤਲਬ ਯਾਰ ਦੋਸਤ ਇਹੋ ਜਿਹੇ ਬਣਾਓ ਜਿਹਦੇ ਵਿੱਚ ਮਤਲਬ ਕਿ ਤੁਸੀਂ ਸੋਹਣਾ ਬਹਿ ਸਕੋ, ਸੋਹਣਾ ਖਾ ਸਕੋ, ਠੀਕ ਹੈ ਨਾ ਜੀ?
ਹਾਂ ਬਸ ਬਸ ਸਹੀ ਗੱਲ ਹੈ ਜੀ।
ਇਹੀ ਕਹਿਣਾ ਚਾਹੁੰਦੇ ਤੁਸੀਂ ਵੀ।
ਹਾਂਜੀ ਹਾਂਜੀ।
ਅਤੇ ਬਾਕੀ ਮੈਂ ਇਹ ਕਹਿਣਾ ਚਾਹੁੰਦਾ ਸੀ ਵੀ ਜਿਵੇਂ ਅੱਜ ਕੱਲ੍ਹ ਅੱਜ ਗਲਤ ਪਾਸੇ ਹੋਰ ਵੀ ਮੁੰਡੇ, ਤੁਹਾਨੂੰ ਪਤਾ ਹੋਰ ਵੀ ਅੱਜ ਕੱਲ੍ਹ ਇਹੋ ਜਿਹੇ ਕਈ ਕੰਮ ਨੇ ਜੀ, ਦੂਜੇ ਪਾਸੇ ਤੁਰ ਪਏ ਨੇ ਜੀ। ਕਈ ਜਾਂਦੇ ਤੇ ਸਕੂਲ ਦੇ ਪੜ੍ਹਾਈ ਦੇ ਉੱਧਰ ਕਰਕੇ ਨੇ ਅਤੇ ਕੰਮ ਹੋਰ ਕਰਦੇ ਹੁੰਦੇ ਨੇ, ਉਹਦੇ ਬਾਰੇ ਵੀ ਕੁਛ ਚਾਨਣਾ ਪਾਓ।
ਹੂੰ ਇਹ ਵੀ ਵੀਰੇ ਗਲਤ ਹੈ, ਜਿਵੇਂ ਕੋਈ ਵੀ ਹੈ ਗਲਤ ਚੀਜ਼ ਤਾਂ ਗਲਤ ਹੀ ਹੈ ਬਾਈ ਜੀ।
ਹੂੰ
ਸਭ ਦੁਨੀਆ ਕਿਹੜਾ ਨਹੀਂ ਹੈ, ਦੁਨੀਆ ਦੇਖਦੇ ਹੀ ਹੈ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਹੂੰ
ਇਸ ਕਰਕੇ ਕੋਈ ਵੀ ਚੀਜ਼ ਹੈ ਗਲਤ ਹੈ ਸਾਲੀ।
ਸਹੀ ਗੱਲ ਹੈ ਜੀ। ਬਾਕੀ ਇਹੋ ਜਿਹੀਆਂ ਚੀਜ਼ਾਂ ਨੇ, ਹੁਣ ਨਸ਼ੇ ਨੇ ਜਿਵੇਂ, ਇਹਨਾਂ ਨੂੰ ਖਾਣ ਨਾਲੋਂ ਮਤਲਬ ਕੋਈ ਬਦਾਮ ਖਾਵੇ, ਕੋਈ ਕਾਜੂ ਖਾਵੇ, ਠੀਕ ਹੈ ਜੀ, ਘਰੇ ਕੋਈ ਜੂ
ਹਾਂ, ਆਹ ਹੁਣ ਜਿਵੇਂ ਕੋਕ ਲੋਕੀ ਪਹਿਲਾਂ ਕੋਲਡ ਡਰਿੰਕ ਪੀਂਦੇ ਸੀ ਯਾਰ, ਕੋਲਡ ਡਰਿੰਕ ਦਾ ਵੀ ਨੁਕਸਾਨ ਹੈ, ਜ਼ਹਿਰ ਹੈ ਉਹ।
ਹੂੰ
ਹੁਣ ਲੋਕੀ ਆ ਸ਼ਰਧਾਈ ਪੀਣੀ ਸ਼ੁਰੂ ਕਰਤੀ ਹੈ ਤੇ ਨੈੱਟ ਤੇ ਆਉਂਦੀ ਹੈ, ਉਹਨੂੰ ਦੇਖੋ ਦੇਖੀ ਲੋਕੀ ਕਿੰਨੇ ਸ਼ਰਧਾਈ ਵੱਲ ਹੋ ਗਏ।
ਹਾਂਜੀ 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 ਹਾਂਜੀ
ਸ਼ਰਧਾਈ ਹੁਣ ਬਣਦੀ ਆ, ਉਹਦੇ ਵਿੱਚ ਕਾਜੂ ਪੈਂਦੇ ਆ, ਬਦਾਮ ਪੈਂਦੇ ਆ, ਸਰੀਰ 'ਚ ਕੋਈ ਤਾਕਤ ਜਾਂਦੀ ਹੈ।
ਹਾਂਜੀ ਹਾਂਜੀ
ਹੁਣ ਤੀਹ ਰੁਪਏ ਚਾਲੀ ਰੁਪਏ ਦੀ ਕੋਲਡ ਡਰਿੰਕ ਆ, ਤੀਹ ਰੁਪਏ ਦਾ ਉਹ ਗਲਾਸ ਮਿਲਦਾ। ਉਹਦੇ ਨਾਲ ਕੋਈ ਕੋਲਡ ਡਰਿੰਕ ਨਾਲੋਂ ਸ਼ਰਧਾਈ ਪੀ ਕੇ ਫਾਇਦਾ।
ਠੀਕ
ਆਪਣੇ ਘਰ 'ਚ ਬਣਾਓ, ਪੀਓ, ਜਿਹੜੀ ਚੀਜ਼ ਦੀ ਕੋਈ ਐਨਰਜੀ ਵੀ ਦਊਗੀ ਸਰੀਰ ਨੂੰ।
ਠੀਕ
ਅਸਲੀ ਐਨਰਜੀ ਤਾਂ ਉਹ ਦਊਗੀ, ਤੈਨੂੰ ਕੋਕ ਥੋੜ੍ਹਾ ਐਨਰਜੀ ਦੇ ਦਊਗਾ।
ਹੂੰ ਸਹੀ ਹੈ। ਹੂੰ
ਕੋਕ ਤਾਂ ਆਪਾਂ ਇੱਕ ਭਾਅ ਦਾ ਜ਼ਹਿਰ ਪੀ ਰਹੇ ਹਾਂ, ਕੋਈ ਵੀ ਹੈ ਕੋਲਡ ਡਰਿੰਕ,
ਸਹੀ ਗੱਲ, ਉਹਦੇ ਵਿੱਚ ਗੈਸ ਹੁੰਦੀ ਹੈ, ਉਹਦੇ ਕਰਕੇ ਥੋੜ੍ਹਾ।
ਹਾਂ ਕਿ ਕੈਮੀਕਲ।
ਹੂੰ
ਇਹ ਜਿਹੜੀਆਂ ਆਪਾਂ ਸ਼ਰਧਾਈ ਬਣਾਉਂਦੇ ਹਾਂ, ਇਹ ਇੱਕ ਆਪਣੇ ਗੁਰੂਆਂ ਨੇ ਪਹਿਲਾਂ ਇਸਤੇਮਾਲ ਕਰੀ ਹੈ ਅਤੇ ਆਪਣੇ ਪੀਂਦੇ ਰਹੇ ਨੇ, ਆਪਣੇ ਬਜ਼ੁਰਗ ਪੀਂਦੇ ਰਹੇ ਨੇ।
ਹੂੰ।
ਹੁਣ ਇਹ ਜੇ ਦੇਖੋ ਦੇਖੀ ਆਹ ਮੈਨੂੰ ਠੀਕ ਲੱਗਿਆ ਸ਼ਰਧਾਈ ਵਾਲਾ ਕੰਮ ਲੈ ਵੀ ਜਿਹੜਾ ਲੋਕੀ।